ਸ਼ਬਦ ਬੁਝਾਏ, ਤੇਗ ਬਹਾਦਰ ਸਿਮਰਿਐ, ਘਰ ਅਨੰਦ ਆਵੈ ਧਾਇ। ਸਭ ਥਾਈ ਹੋਏ ਸਹਾਇ, ਦਸਵੇਂ ਪਾਤਸ਼ਾਹ ਧੰਨ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਏ ਵਸਾਇਆ। ਸੁਖ ਸਾਗਰ ਗੁਰ ਪਾਇਆ। ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜ।
ਇਹ ਸਭ ਤੋਂ ਪਹਿਲਾਂ ਨਗਰ ਪਿੰਡ ਚੱਕ ਅਤਰ ਸਿੰਘ ਵਾਲਾ ਦੀ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜੋ ਬਾਬਾ ਸੰਤ ਰਾਮ ਜੀ ਮਹਾਰਾਜ, ਜੋ ਕਿ ਇੱਕ ਬਹੁਤ ਪਹੁੰਚੇ ਹੋਏ ਸਾਧੂ ਸਨ, ਜਿਨ੍ਹਾਂ ਦੀ ਹਰ ਸਾਲ ਸਾਰੇ ਨਗਰ ਵੱਲੋਂ ਤੇ ਬਾਹਰੋਂ ਨੇੜੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਤੇ ਹਰ ਸਾਲ ਉਹਨਾਂ ਦੀ ਮਹਾਨ ਬਰਸੀ ਮਨਾਈ ਜਾਂਦੀ ਹੈ। ਇਸ ਵਾਰ ਵੀ ਬਾਬਾ ਜੀ ਦੀ ਬਰਸੀ ਨੂੰ ਸਮਰਪਿਤ ਰੱਖਦਿਆਂ ਹੋਇਆਂ ਪਰਸੋਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ, ਜਿਨ੍ਹਾਂ ਦੇ ਅੱਜ ਭਾਰੀ ਇਕੱਠ ਦੇ ਵਿੱਚ, ਭਾਰੀ ਸੰਗਤਾਂ ਦੇ ਇਕੱਠ ਦੇ ਵਿੱਚ ਸੰਗਤਾਂ ਵੱਲੋਂ, ਗ੍ਰੰਥੀ ਸਿੰਘਾਂ ਵੱਲੋਂ ਭੋਗ ਪਾਏ ਗਏ। ਬਾਬਾ ਜੀ ਨੂੰ ਸਾਰੀ ਸਾਧ ਸੰਗਤਾਂ ਨੇ ਬਹੁਤ ਖੁਸ਼ੀ ਦੇ ਨਾਲ ਇੱਥੇ ਲੰਗਰ ਚੱਲੇ, ਜਲੇਬੀਆਂ ਦੇ ਲੰਗਰ ਚੱਲੇ, ਬਰੈਡਾਂ ਦੇ ਲੰਗਰ ਚੱਲੇ ਤੇ ਬੜਾ ਮੇਲਾ ਭਰਦਾ। ਬਾਬਾ ਜੀ ਇੱਕ ਬਹੁਤ ਪਹੁੰਚੇ ਹੋਏ ਸਾਧੂ ਸਨ ਤੇ ਬਹੁਤ ਇੱਕ ਵੈਦ ਵੀ ਤਕੜੇ ਸਨ ਤੇ ਬਾਬਾ ਜੀ ਦਾ ਸਾਰੇ ਇਲਾਕੇ ਦੇ ਵਿੱਚ ਬਹੁਤ ਧੂਮ ਧਾਮ ਨਾਲ ਉਹ ਬਾਬਾ ਜੀ ਨੂੰ ਮੰਨਿਆ ਜਾਂਦਾ ਹੈ। ਤੇ ਇਸ ਕਰਕੇ ਸਾਰੀ ਸਾਧ ਸੰਗਤ ਤੇ ਸਾਰਾ ਨਗਰ ਅਸੀਂ ਇਹੀ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਬਾਬਾ ਜੀ ਦੀ ਇਹ ਬਰਸੀ ਹਰ ਸਾਲ ਇਸੇ ਤਰ੍ਹਾਂ ਰਹਿੰਦੀ ਦੁਨੀਆ ਤੱਕ ਬਣਦੀ ਰਹੇ ਤੇ ਸਾਰੇ ਨਗਰ ਦਾ ਚੜ੍ਹਦੀ ਕਲੇ ਦੇ ਲਈ ਅਸੀਂ ਅਰਦਾਸ ਬੇਨਤੀ ਕੀਤੀ ਹੈ। ਤੇ ਨਾਲ ਹੀ ਅਸੀਂ ਜੋ ਸਾਡੇ ਕਿਸਾਨ ਦੇ ਵੱਡੇ ਨੇਤਾ, ਕਿਸਾਨੀ ਨੇਤਾ ਭਾਈ ਡੱਲੇਵਾਲ ਸਾਹਿਬ, ਜੋ ਬਾਰਡਰ ਦੇ ਉੱਤੇ ਬਹੁਤ ਸਾਰੇ ਦਿਨਾਂ ਤੋਂ, ਜਿਨ੍ਹਾਂ ਨੂੰ ਆਪਾਂ ਸਾਰੀ ਦੁਨੀਆ ਵੇਖ ਰਹੀ ਹੈ, ਕਾਫੀ ਭੁੱਖ ਹੜਤਾਲ ਦੇ ਉੱਤੇ ਉਹ ਬੈਠੇ ਹੋਏ ਹਨ ਤੇ ਅਸੀਂ ਉਹਨਾਂ ਦੇ ਲਈ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਸਾਰੀ ਸੰਗਤ ਨੇ ਕਿ ਭਾਈ ਡੱਲੇਵਾਲ ਸਾਹਿਬ ਤੰਦਰੁਸਤੀ ਹੋ ਕੇ ਤੇ ਘਰ ਪਰਤਣ ਤੇ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਇਹ ਆਉਣ ਤੇ ਇਹਨਾਂ ਉਹਨਾਂ ਦੇ ਨਾਲ ਹੀ ਸਾਡੇ ਪੰਜਾਬ ਦਾ ਭਲਾ ਹੈ। ਇੰਨਾ ਕੁਛ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਗ੍ਰੰਥੀ ਸਿੰਘ ਦਰਸ਼ਨ ਸਿੰਘ ਬਾਂਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਗੁਰਦੁਆਰਾ ਡੇਰੇ ਵਾਲਾ, ਜਿੱਥੇ ਲੰਬੇ ਅਰਸੇ ਤੋਂ ਹਰ ਸਾਲ ਦੀ ਤਰ੍ਹਾਂ ਬਾਬਾ ਸੰਤ ਰਾਮ ਜੀ ਤੇ ਬਾਬਾ ਸੂਰਜ ਭਗਵਾਨ ਇਹਨਾਂ ਦੀ ਜਿਹੜੀ ਬਰਛੀ ਮਨਾਈ ਜਾਂਦੀ ਆ, ਇਸ ਬਰਛੀ ਨੂੰ ਤਾਜ਼ਾ ਕਰਦੇ ਹੋਏ ਸਾਰੇ ਨਗਰ ਦੇ ਸਹਿਯੋਗ ਨਾਲ ਪਰਸੋਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ। ਅੱਜ ਉਹਨਾਂ ਦੇ ਭੋਗ ਪਏ। ਭੋਗ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ। ਸੰਗਤ ਲਈ ਲੰਗਰ ਦੇ ਵੱਡੇ ਪ੍ਰਬੰਧ ਕੀਤੇ ਗਏ ਆ ਤੇ ਅਟੁੱਟ ਗੁਰੂ ਕਾ ਲੰਗਰ ਵਰਤ ਰਿਹਾ। ਜਿਹੜੀ ਸੰਗਤ ਦੀਆਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ, ਉਹਨਾਂ ਵੱਲੋਂ ਜਲੇਬੀਆਂ ਦੇ ਲੰਗਰ ਲਾਏ ਜਾਂਦੇ ਆ, ਬ੍ਰੈਡਾਂ ਦੇ ਲੰਗਰ ਲਗਾਏ ਜਾਂਦੇ ਆ। ਤੇ ਇੱਥੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੁੰਦੀ ਆ, ਉਹਦੇ ਲਈ ਵੀ ਇੱਥੇ ਅਰਦਾਸ ਬੇਨਤੀ ਕੀਤੀ ਜਾਂਦੀ ਆ ਪਿੰਡ ਦੇ ਇਤਫਾਕ ਵਾਸਤੇ, ਸਾਂਝੀਵਾਲਤਾ ਵਾਸਤੇ। ਤੇ ਜਿਹੜੇ ਸੰਤ ਬਾਬਾ ਸੰਤ ਰਾਮ ਜੀ ਨੇ, ਉਹ ਉੱਨੀ ਸੌ ਸੰਤਾਲੀ ਵੇਲੇ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਆ, ਉਸ ਵੇਲੇ ਉਹ ਮਲ੍ਹਮ ਪੱਟੀ ਕਰਦੇ ਸੀ। ਜਿੱਥੇ ਉਹ ਪ੍ਰਮਾਤਮਾ ਦੇ ਨਾਲ ਜੁੜੇ ਸੀ, ਉੱਥੇ ਉਹਨਾਂ ਕੋਲੇ ਵੈਦਗੀ ਦਾ ਜਿਹੜਾ ਗੁਰ ਸੀਗਾ, ਉਹ ਵੀ ਵੱਡੀ ਪੱਧਰ ਤੇ ਮਤਲਬ ਉਹਨਾਂ ਨੂੰ ਜਾਣਕਾਰੀ ਸੀਗੀ ਇਸ ਦੀ। ਤੇ ਉਹ ਜਿਹੜੀ ਸੰਗਤ ਇੱਥੇ ਵੱਡਾ ਟੁੱਕੀ ਵੇਲੇ ਆਈ ਆ, ਉਹਨਾਂ ਦਾ ਇਲਾਜ ਉਹਨਾਂ ਨੇ ਵੱਡੇ ਪੱਧਰ ਤੇ ਕੀਤਾ। ਤੇ ਜਿਹੜੀ ਇੱਥੇ ਸੰਗਤ ਆਈ ਆ, ਉਹਦਾ ਇੱਥੋਂ ਦੀ ਪ੍ਰਬੰਧਕ ਕਮੇਟੀ, ਮੌਜੂਦਾ ਗ੍ਰਾਮ ਪੰਚਾਇਤ ਤੇ ਸਾਬਕਾ ਪੰਚਾਇਤਾਂ ਦੇ ਸਹਿਯੋਗ ਨਾਲ ਇਹ ਬਰਛੀ ਸਮਾਗਮ ਕਰਾਇਆ ਜਾਂਦਾ ਹੈ। ਤੇ ਆਈ ਹੋਈ ਸੰਗਤ ਦਾ ਸਾਰੀ ਦਾ ਧੰਨਵਾਦ, ਗ੍ਰੰਥੀ ਸਿੰਘਾਂ ਦਾ ਧੰਨਵਾਦ, ਤੇ ਜਿਹੜੀ ਸਾਧੂ ਮੰਡਲੀ ਆਈ ਆ ਉਹਨਾਂ ਨੂੰ ਵੀ ਇੱਥੋਂ ਸਨਮਾਨਿਤ ਕਰਕੇ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਨੌਜਵਾਨਾਂ ਦਾ ਉਤਸ਼ਾਹ, ਉਹਨਾਂ ਨੇ ਵੱਡੇ ਪੱਧਰ ਤੇ ਲੰਗਰ ਦੀ ਜਿਹੜੀ ਸੇਵਾ ਸਾਂਭੀ ਆ, ਤਿੰਨ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ ਆ। ਤੇ ਦੇਸ਼ ਵਿਦੇਸ਼ ਵਿੱਚ ਵਸਦੇ ਸੰਗਤ ਨੂੰ ਨਵਾਂ ਸਾਲ ਲੋਹੜੀ ਮਾਘੀ ਦੀਆਂ ਇੱਥੋਂ ਸੰਗਤ ਨੂੰ ਵਧਾਈਆਂ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਏ ਵਸਾਇਆ। ਸੁਖ ਸਾਗਰ ਗੁਰ ਪਾਇਆ।
ਕੀ ਲੈਣਾ ਹੁਣ ਤੂੰ? ਹੈ?
ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜ।
ਇਹ ਸਭ ਤੋਂ ਪਹਿਲਾਂ ਨਗਰ ਪਿੰਡ ਚੱਕ ਅਤਰ ਸਿੰਘ ਵਾਲਾ ਦੀ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜੋ ਬਾਬਾ ਸੰਤ ਰਾਮ ਜੀ ਮਹਾਰਾਜ, ਜੋ ਕਿ ਇੱਕ ਬਹੁਤ ਪਹੁੰਚੇ ਹੋਏ ਸਾਧੂ ਸਨ, ਜਿਨ੍ਹਾਂ ਦੀ ਹਰ ਸਾਲ ਸਾਰੇ ਨਗਰ ਵੱਲੋਂ ਤੇ ਬਾਹਰੋਂ ਨੇੜੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਤੇ ਹਰ ਸਾਲ ਉਹਨਾਂ ਦੀ ਮਹਾਨ ਬਰਸੀ ਮਨਾਈ ਜਾਂਦੀ ਹੈ। ਇਸ ਵਾਰ ਵੀ ਬਾਬਾ ਜੀ ਦੀ ਬਰਸੀ ਨੂੰ ਸਮਰਪਿਤ ਰੱਖਦਿਆਂ ਹੋਇਆਂ ਪਰਸੋਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ, ਜਿਨ੍ਹਾਂ ਦੇ ਅੱਜ ਭਾਰੀ ਇਕੱਠ ਦੇ ਵਿੱਚ, ਭਾਰੀ ਸੰਗਤਾਂ ਦੇ ਇਕੱਠ ਦੇ ਵਿੱਚ ਸੰਗਤਾਂ ਵੱਲੋਂ, ਗ੍ਰੰਥੀ ਸਿੰਘਾਂ ਵੱਲੋਂ ਭੋਗ ਪਾਏ ਗਏ। ਬਾਬਾ ਜੀ ਨੂੰ ਸਾਰੀ ਸਾਧ ਸੰਗਤਾਂ ਨੇ ਬਹੁਤ ਖੁਸ਼ੀ ਦੇ ਨਾਲ ਇੱਥੇ ਲੰਗਰ ਚੱਲੇ, ਜਲੇਬੀਆਂ ਦੇ ਲੰਗਰ ਚੱਲੇ, ਬਰੈਡਾਂ ਦੇ ਲੰਗਰ ਚੱਲੇ ਤੇ ਬੜਾ ਮੇਲਾ ਭਰਦਾ। ਬਾਬਾ ਜੀ ਇੱਕ ਬਹੁਤ ਪਹੁੰਚੇ ਹੋਏ ਸਾਧੂ ਸਨ ਤੇ ਬਹੁਤ ਇੱਕ ਵੈਦ ਵੀ ਤਕੜੇ ਸਨ ਤੇ ਬਾਬਾ ਜੀ ਦਾ ਸਾਰੇ ਇਲਾਕੇ ਦੇ ਵਿੱਚ ਬਹੁਤ ਧੂਮ-ਧਾਮ ਨਾਲ ਉਹ ਬਾਬਾ ਜੀ ਨੂੰ ਮੰਨਿਆ ਜਾਂਦਾ ਹੈ। ਤੇ ਇਸ ਕਰਕੇ ਸਾਰੀ ਸਾਧ ਸੰਗਤ ਤੇ ਸਾਰਾ ਨਗਰ ਅਸੀਂ ਇਹੀ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਬਾਬਾ ਜੀ ਦੀ ਇਹ ਬਰਸੀ ਹਰ ਸਾਲ ਇਸੇ ਤਰ੍ਹਾਂ ਰਹਿੰਦੀ ਦੁਨੀਆ ਤੱਕ ਬਣਦੀ ਰਹੇ ਤੇ ਸਾਰੇ ਨਗਰ ਦਾ ਚੜ੍ਹਦੀ ਕਲੇ ਦੇ ਲਈ ਅਸੀਂ ਅਰਦਾਸ ਬੇਨਤੀ ਕੀਤੀ ਹੈ। ਤੇ ਨਾਲ ਹੀ ਅਸੀਂ ਜੋ ਸਾਡੇ ਕਿਸਾਨ ਦੇ ਵੱਡੇ ਨੇਤਾ, ਕਿਸਾਨੀ ਨੇਤਾ ਭਾਈ ਡੱਲੇਵਾਲ ਸਾਹਿਬ, ਜੋ ਬਾਰਡਰ ਦੇ ਉੱਤੇ ਬਹੁਤ ਸਾਰੇ ਦਿਨਾਂ ਤੋਂ, ਜਿਨ੍ਹਾਂ ਨੂੰ ਆਪਾਂ ਸਾਰੀ ਦੁਨੀਆ ਵੇਖ ਰਹੀ ਹੈ, ਕਾਫੀ ਭੁੱਖ ਹੜਤਾਲ ਦੇ ਉੱਤੇ ਉਹ ਬੈਠੇ ਹੋਏ ਹਨ ਤੇ ਅਸੀਂ ਉਹਨਾਂ ਦੇ ਲਈ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਸਾਰੀ ਸੰਗਤ ਨੇ ਕਿ ਭਾਈ ਡੱਲੇਵਾਲ ਸਾਹਿਬ ਤੰਦਰੁਸਤੀ ਹੋ ਕੇ ਤੇ ਘਰ ਪਰਤਣ ਤੇ ਬਹੁਤ ਵੱਡੀ ਜਿੱਤ ਪ੍ਰਾਪਤ ਕਰਕੇ ਇਹ ਆਉਣ ਤੇ ਇਹਨਾਂ ਉਹਨਾਂ ਦੇ ਨਾਲ ਹੀ ਸਾਡੇ ਪੰਜਾਬ ਦਾ ਭਲਾ ਹੈ। ਇੰਨਾ ਕੁਛ ਕਹਿੰਦਾ ਹੋਇਆ ਮੈਂ ਤੁਹਾਡਾ ਆਪਣਾ ਗ੍ਰੰਥੀ ਸਿੰਘ ਦਰਸ਼ਨ ਸਿੰਘ ਬਾਂਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਊਟੀ ਸਾਂਭਣੀ ਆ ਆਪਦੇ ਆਪ ਦੀ ਸਾਰਿਆਂ ਨੇ। ਸਾਰਿਆਂ ਇੱਧਰ ਡਿਊਟੀ ਲੋ ਕਾਕਾ ਜੀ, ਇੱਧਰ ਪਾ ਵੀ।